ਸਿਮਰ ਤੇ ਜੱਚਦਾ ਵੀ ਬਹੁਤ ਹੈ, ਮੈਂ ਦੇਖ ਕੇ।
ਮੈਂ ਕਿਹਾ ਸ਼ੀਸ਼ੇ 'ਚ ਨਾ ਦੇਖ ਕੇ ਕਰ ਲਈਏ ਸੀ ਨਹੀਂ।
ਕਿਹੜੇ 'ਚ?
ਆਹ ਵਾਲੇ 'ਚ।
ਸ਼ੀਸ਼ੇ 'ਚ ਦੇਖ ਲਾਂਗੇ।
ਸ਼ੀਸ਼ੇ 'ਚ ਦੇਖ ਕੇ ਕਰ ਲੈਂਦੇ ਆ ਵੀ ਹਾਏ, ਸੂਟ ਤਾਂ ਸੋਹਣਾ ਲੱਗਦਾ।
ਫਿਰ ਬਾਹਰ ਆਊਗਾ ਸੀ।
ਹਾਂ।
ਇੱਥੇ ਤਾਂ ਨਹੀਂ ਹੋਣਾ ਕੁਛ ਬਾਈ, ਇੱਥੇ ਤਾਂ ਨਹੀਂ ਹੋਣਾ ਕੁਛ। ਹਾਂ, ਕਰ ਠੀਕ ਹੈ, ਕਰ
ਅੰਦਰ ਵਾਲਾ ਫੇਰ ਕਰਦੇ ਆ।
ਤੇਰੇ ਨਾਲ ਗੱਲ ਹੋ ਗਈ, ਇਦੋਂ ਬਾਅਦ ਉਹ ਮੇਰੇ ਕੋਲੇ ਆਉਂਦੀ ਸਾਲੀ ਉਹਦੀ, ਠੀਕ ਆ।
ਹੁਣ ਸ਼ਾਂਤ ਜੇ ਲੱਗਦੇ ਹੈਗੇ।
ਨਹੀਂ।
1 ਵਜੇ।
12:30, 12:30।
1 ਵਜੇ।
12:30।
12:30।
ਲਾ ਤੇ ਲੈਣ ਪਰਨੇ ਜੇ ਤਾਂ ਨਾ।
ਹੈਂ?
ਪਰਨੇ ਤਾਂ ਲੈਣ ਲਾਤਾ।
ਭਿਉਣ ਲਾ ਦਾਂਗੇ।
ਹਾਂ।
ਕਰਦਾ ਹੈ।
ਨਾ ਬਈ, ਮੈਂ ਤਾਂ ਕੈਮਰੇ ਖਾਤਰ ਲੈਤਾ ਸਾਫ਼ ਕਰਨ ਨੂੰ, ਮੈਂ ਨਾਲੇ ਧੁੱਪ ਤੋਂ ਲੈ ਲੈਂਦੇ ਨਾਲੇ।
ਧੁੱਪ ਤੋਂ ਵੀ ਜ਼ਰੂਰੀ ਹੈ ਬਚਤ।
ਹਾਂ,
ਧੁੱਪ ਪਤਾ ਕਿੱਡੀ ਕਰੜੀ ਹੋਣ ਲੱਗ ਗਈ।
ਹਾਂ, ਮੈਂ ਕਿਹਾ ਬਾਕੀ ਕੈਮਰਾ ਸਾਫ਼ ਹੋ ਜਾਂਦਾ।
ਆਪਾਂ ਤਾਂ ਸੁੱਖ ਨਾਲ ਸੋਹਣੇ ਹੀ ਬਹੁਤ ਆਂਗੇ।
ਹੂੰ, ਸਹੀ ਗੱਲ ਹੈ।
ਉਹੀ ਹੈ ਨਾ।
ਹਾਂ, ਸਹੀ ਗੱਲ ਹੈ।
ਮੈਂ ਬਹੁਤ ਘੱਟ ਕੇਅਰ ਕਰਦਾ ਜੀ, ਮੈਨੂੰ ਐਂ ਲੱਗਦਾ ਵੀ ਕਰਿਆ ਕਰਾਂ। ਸਨਸਕਰੀਮਾਂ ਲਾਓ ਵਧੀਆ ਆਇਓ ਦੀਆਂ।
ਹਾਂ ਬਈ।
ਉਹ ਲਾਇਆ ਕਰੋ।
ਜਾਂਦਾ ਜਿੱਧਰ ਨੂੰ ਚੱਲਦਾ ਲਾਰਾ ਇਕੱਠੇ ਚੱਲਣਾ ਹੋ ਜਾਂਦਾ, ਵਿੱਚ ਤਾਂ ਬੈਗ ਵੀ ਚੱਕੀ ਜਾਂਦੇ।
ਬਲੌਗ ਵੀ ਚੱਲੀ ਜਾਂਦਾ ਜੀ ਬਾਈ, ਤਾਂ ਵਧੀਆ ਰਾਏ ਦਿੱਤੀ ਤੇ।
ਹਾਂ, ਤਾਂ ਹੀ ਕਹਿਣਾ ਵੀ ਇਹ ਵਧੀਆ ਚੀਜ਼ ਆ। ਟੋਪੀਆਂ, ਮਤਲਬ ਹੈਟ ਲਓ।
ਹਾਂ।
ਕੋਸ਼ਿਸ਼ ਕਰ, ਤੂੰ ਤਾਂ ਹੈਟ ਲਿਆ ਕਰ ਵੱਡੀ ਆਲੇ ਦੁਆਲੇ ਵਾਲੀ।
ਹਾਂ, ਸਹੀ ਗੱਲ ਹੈ।
ਉਹ 100 150 ਰੁਪਏ ਦੀ ਮਿਲ ਜਾਣੀ ਆ। ਉਹ ਲਓ, ਉਹ ਨਾਲ ਤਾਂ ਛਾਂ ਰਹਿੰਦੀ ਆ।
ਹੋਰ ਕੀ ਹੈ? ਪਾਇਆ ਕਰੋ ਫਿਰ ਕੀ ਹੈ, ਥੋੜਾ ਵੀ ਸੰਗਣ ਦਾ ਕੀ ਹੈ?
ਸੰਗ ਨਹੀਂ, ਸੰਗ ਮੰਨ ਕੇ ਜੇ ਆਪਾਂ ਤਾਂ ਠੀਕ ਆ। ਠੀਕ ਆ, ਤੇ ਤੂੰ ਜਿਵੇਂ ਹੁਣ ਤੂੰ ਸ਼ਾਰਟ, ਤੂੰ ਤਾਂ ਵੀਡੀਓ ਕਰਨੀ ਆ, ਵੱਡੀਆਂ ਵੱਡੀਆਂ ਖੁੱਲੀਆਂ ਜਾਂ ਟੀ-ਸ਼ਰਟਾਂ ਪੂਰੀ ਬਾਂਹ ਵਾਲੀ।
ਹੁਣ ਸਾਡੇ ਮੂੰਹ ਤੇ ਰਿੰਕਲਸ ਤੈਨੂੰ ਪਤਾ ਕਿਉਂ ਆਉਂਦੇ ਨੇ? ਕਿਉਂਕਿ ਅਸੀਂ ਧੁੱਪ 'ਚ ਜਾ ਕੇ ਐਂ ਕਰਦੀਆਂ।
ਆਏ ਕਿਵੇਂ?
ਐ ਖੜ ਜਾਂਦੀਆਂ।
ਸੂਰਜ ਕੰਨੀ।
ਰਿੰਕਲ ਕੀ ਹੁੰਦਾ?
ਆ ਜਿਹੜੇ ਰਿੰਕਲਸ ਨੇ।
ਝੁਰੜੀਆਂ।
ਤੇ ਜਿਹੜੀਆਂ ਵੱਡੀਆਂ ਐਕਟਰਨੀਆਂ ਨੇ, ਉਹ ਕਿਤੇ ਵੀ ਜਾਣਗੀਆਂ, ਉਹਨਾਂ ਨੂੰ ਚਸ਼ਮਾ ਹੀ ਲੱਗਾ ਹੋਊਗਾ ਬਸ।
ਚਸ਼ਮੇ ਲਓ ਸੱਚ, ਹਾਂ।
ਕੱਲੇ ਸ਼ਾਰਟ ਤੇ ਚਸ਼ਮਾ ਉਤਰੂਗਾ, ਨਾਲ ਦੀ ਨਾਲ ਚਸ਼ਮਾ।
ਇਹ ਆਪਾਂ ਲੋਕ ਸੰਗ
ਤੇ ਆਪਾਂ ਲੋਕ ਇੱਥੇ ਆ ਜੀ ਚਸ਼ਮਾ ਲਾ ਕੇ, ਉਹ ਦੇਖੋ ਕਿੱਡੇ ਕਿੱਡੇ ਚਸ਼ਮੇ ਲਾਈ ਆਉਂਦੀ ਆ, ਲਾ ਦੇ ਫਲਾਣਾ ਢਮਕਾਣਾ। ਆਪਾਂ ਨੂੰ ਇਨਸਲਟ ਫੀਲ ਹੁੰਦਾ ਹੈ।
ਇਹ ਸੇਫਟੀ ਲਈ ਆ ਅੱਖਾਂ ਦੀ।
ਮਤਲਬ ਸੋਚ ਬਦਲੋ।
ਸੋਚ ਬਦਲੋ। ਉਹ ਲੋਕ ਵੱਡੀ ਵੱਡੀ ਮੈਡਮਾਂ, ਵੱਡੀਆਂ ਵੱਡੀਆਂ ਡਾਕਟਰਨੀਆਂ ਚਸ਼ਮੇ ਲਾ ਕੇ ਰੱਖਦੀਆਂ ਨੇ, ਗੱਡੀ 'ਚ ਉਤਰਨਗੇ, ਏਡੇ ਏਡੇ ਚਸ਼ਮੇ ਲਾਏ ਹੁੰਦੇ ਨੇ ਉਹਨਾਂ ਦੇ।
ਸੇਫਟੀ ਆ
ਉਹਨਾਂ ਨੇ ਐਡੇ ਵੱਡਾ ਚਸ਼ਮਾ ਲਾਇਆ ਹੋਊਗਾ, ਆਪਣੇ ਪਤਾ ਕੀ ਕਹਿਣਗੇ? ਮੂੰਹ ਛੋਟਾ ਤੇਰਾ, ਚਸ਼ਮਾ ਵੱਡਾ।
ਪਤਾ ਹੀ ਨਹੀਂ ਇੱਥੇ ਲੋਕਾਂ ਨੂੰ ਵੀ ਚਸ਼ਮਾ ਹਮੇਸ਼ਾ ਇੱਥੇ ਤੱਕ ਆਉਣਾ ਚਾਹੀਦਾ ਤੁਹਾਡੇ, ਵੀ ਆਹ ਚੀਜ਼ ਥੋੜੀ ਢਕੀ ਹੋਣੀ ਚਾਹੀਦੀ ਹੈ।
ਮੈਂ ਤਾਂ ਉਹ ਲਿਆਉਣਾ, ਉਹ ਬੈਲਟ ਜੀ ਹੁੰਦੀ ਹੈ।
ਓਏ, ਉਹ ਬਾਹਲੀ ਵਧੀਆ, ਨਾਲੇ ਤਾਂ ਉਹ ਫੇਸ ਨੂੰ ਕਵਰ ਕਰਦੀ ਆ ਪੂਰੇ ਨੂੰ।
ਹੋਰ ਮੈਂ ਤਾਂ ਚਸ਼ਮਾ ਚਸ਼ਮਾ ਲਾ ਕੇ
ਮੋਟਰਸਾਈਕਲ ਲਈ ਤਾਂ ਉਹ ਸਹੀ ਆ। ਨਾ, ਮੇਰੇ ਕੋਲ ਹੈਲਮਟ ਪਿਆ ਹੈਗਾ।
ਮੈਂ ਹੈਲਮਟ
ਮੈਂ ਤਾਂ ਹੁਣ ਉਹਦਾ ਪਰੇ ਜਾਣਾ
ਫੇਸ ਕਵਰ ਕਰਕੇ, ਚਸ਼ਮਾ ਲਗਾ ਕੇ ਫੇਰ ਆਇਆ ਕਰਨਾ।
ਚੰਡੀਗੜ੍ਹ ਨੇ ਇੱਕ ਚੀਜ਼ ਤਾਂ ਸਿਖਾਤੀ, ਮੇਰੀ ਸੰਗ ਮਰ ਗਈ ਹੈਲਮਟ ਲੈਣ ਦੀ। ਮੈਂ ਹੈਲਮਟ ਲੈ ਕੇ ਰੱਖਦਾ ਜੇ ਮੈਂ
ਉਹ ਮੈਂ
ਬਈ ਪਟਿਆਲੇ।
ਸੇਫਟੀ ਵੀ ਹੈ ਬਾਕੀ ਬਈ। ਸੇਫਟੀ ਵੀ ਬਈ ਬਹੁਤ ਆ, ਸੇਫਟੀ ਆ ਹੈਲਮਟ ਦੀ।
ਬਈ ਸਾਡੇ ਮਿਲਟਰੀ 'ਚ ਤਾਂ ਹੈਲਮਟ ਤੋਂ ਬਿਨਾਂ ਜਾਣ ਹੀ ਨਹੀਂ ਦਿੰਦੇ। ਕਹਿੰਦੇ ਤੁਹਾਡਾ ਬੰਦਾ ਹਸਪਤਾਲ 'ਚ ਮਰਿਆ ਪਿਆ ਹੋਵੇ, ਹੈਲਮਟ ਪਾ ਕੇ ਆ ਜਾਓ, ਫਿਰ ਜਾਣ ਦਵਾਂਗੇ। ਸਾਡੇ ਤਾਂ ਰੂਲ ਹੀ ਇਹੋ ਜਿਹੇ ਨੇ।
ਹੈਲਮਟ ਜ਼ਰੂਰੀ ਆ। ਐਨਕਾਂ ਲਓ ਵਧੀਆ ਵਧੀਆ, ਸੋਹਣੀਆਂ ਸੋਹਣੀਆਂ ਦੋ ਤਿੰਨ।
ਇੱਕ ਮਾਸਕ ਲਓ।
ਮਾਸਕ।
ਬਿਲਕੁਲ।
ਹਾਂ।
ਗਰਮੀ ਹੈ, ਤੈਨੂੰ ਪਤਾ ਹੁਣ ਲੋਕਾਂ ਦਾ ਪਸੀਨਾ ਐਵੇਂ ਲੋਕਾਂ ਦੇ ਨਾਲ ਜਦੋਂ ਆਪਾਂ ਬੈਠਣਾ ਉੱਠਣਾ, ਸਮਝੇ, ਕੁਝ ਲੋਕ ਬਿਮਾਰ ਹੁੰਦੇ ਨੇ, ਉਹ ਗਰਮੀ 'ਚ ਜਲਦੀ ਫੈਲਦੀ ਹੈ ਬਿਮਾਰੀ।
ਸੀਨ ਕਰਨ ਵੇਲੇ ਹੀ ਐਨਕ ਲਾਓ।
ਮਾਸਕ ਤਾਂ ਆਪਣੇ ਜ਼ਰੂਰੀ ਹੈ। ਮੈਂ ਤਾਂ ਮਾਸਕ ਅੱਜ ਵੀ ਲਗਾ ਕੇ ਆਈ ਹਾਂ।
ਇਹ ਕ੍ਰੌਪ ਕਰਾਈ ਚੰਗਾ ਸਰ, ਸ਼ਾਟ ਯਾਦ ਰੱਖ ਕੇ।
ਕਿਵੇਂ?
ਹਾਂ, ਜਿਹੜਾ ਬਾਅਦ ਚ ਸ਼ਾਟ ਲਿਆ ਆਪਾਂ।
ਅੱਛਾ, ਕੋਈ ਨਹੀਂ, ਕੋਈ ਨਹੀਂ ਬਾਈ।
ਕ੍ਰੌਪ ਕਰਾਈ।
ਮੈਂ ਹੀ ਕਰਨਾ ਬਾਈ, ਕੋਈ ਨੀ।
ਤੈਨੂੰ ਇਹ ਮੈਂ ਉਹ ਦੱਸੀ ਆ।
ਮੈਂ ਹੀ ਕਰਨਾ ਬਾਈ, ਕੋਈ ਨਹੀਂ।
ਹਾਂ, ਇਹਦਾ ਕਾਰਨ ਕੀ?
ਮੈਂ ਤਾਂ ਵੀ ਕਲੋਜ਼ ਮਾਰਦਾ ਸੀ, ਉਹਨੇ ਕਹਿੰਦਾ ਟੂ ਸ਼ਾਟ ਮਾਰ।
ਮਾੜਾ ਜਿਹਾ ਮੈਨੂੰ ਫੋਨ ਕਰ ਲੇਗਾ?
ਸ਼ਾਟ ਜਾਂ ਟੂ ਸ਼ਾਟ ਦੇ ਦੋ ਤਰੀਕੇ ਹੁੰਦੇ। ਟੂ ਸ਼ਾਟ ਦਾ ਮਤਲਬ ਇਹ ਨਹੀਂ ਵੀ ਫਰੇਮ ਵੱਡਾ ਹੋਵੇ।
ਹੈਂ?
ਟੂ ਸ਼ਾਟ ਵੀ ਦੋਨੇ ਹੀ ਜਣੇ ਦੇਣ। ਆਲਾ ਦੁਆਲਾ ਤਾਂ ਬਸ ਇਹ ਜਿੰਨੀ ਜਗ੍ਹਾ ਇਧਰੋਂ ਇੰਨੀ ਆ ਤਾਂ ਇਧਰੋਂ ਹੀ ਇੰਨੀ ਹੋਵੇ। ਇਹ ਤੇਰੇ ਲਈ ਫਾਇਦਾ, ਤੂੰ ਸਿੱਖਣ ਨੂੰ ਬੜਾ ਮਿਲੂ।
ਨਹੀਂ, ਆਏਂ ਨਹੀਂ ਕਹਿੰਦੀ।
ਟੂ ਸ਼ਾਟ ਤਾਂ ਮੈਂ ਲਾ ਲਾ, ਦੋ ਟੂ ਸ਼ਾਟ ਤਾਂ ਉਹਨੂੰ ਵੀ ਕਹਿੰਦੇ ਉਹ ਉੱਥੇ ਬੰਦੇ ਖੜੇ ਆ।
ਹਾਂ, ਉਹ ਹਾਂ, ਦੋ ਹੀ ਦਿਸ ਰਿਹਾ ਵਾਈਡ ਐਂਗਲ 'ਚ।
ਪਰ ਟੂ ਸ਼ਾਟ ਹੁੰਦਾ ਉਹ ਆ ਕਿ ਉਹ ਦੋਨੇ ਬੈਠੇ ਤਾਂ ਦੋਨੇ ਦਿਸੇ, ਫੇਸ ਆਉਣ ਵੱਡੇ ਵੱਡੇ ਲੋਕਾਂ ਤੇ ਆਪਣੀ
ਮੈਂ ਇੱਧਰ ਹੀ ਸੀ ਰਾਜੂ ਕੇ, ਜੇ ਤੂੰ ਇੱਧਰੋਂ ਆਇਆ ਮੈਨੂੰ ਫੋਨ ਕਰ ਲਈ ਵੀਰ ਬਣ ਕੇ, ਚੰਗਾ ਫਿਰ।
ਨੇੜੋਂ ਹੋਣਗੇ ਤਾਂ ਐਕਸਪ੍ਰੈਸ਼ਨ ਦਿਸਣਗੇ, ਹੱਸਦਾ ਮੈਂ, ਅੱਖ ਬੋਲੂਗੀ, ਸਹੇਲੀ।
ਕਿੱਥੇ ਕੱਢ ਕੇ ਲਿਆਉ?
ਆ ਗਈ।
ਦੀਂਹਦਾ ਫਿਰ ਉਹ ਪਰਾਂ ਨਾਲੀਆਂ ਜਿਹੀਆਂ ਦੀਂਹਦੀਆਂ, ਬੇਰੀਆਂ ਬੂਰੀਆਂ ਜਿਹੀਆਂ ਦਿਖਾਉਂਦੇ ਆ ਇਹ ਵੱਡਾ।
ਉੱਥੇ ਤਾਂ ਹੈ ਨਹੀਂ ਬਈ ਕੁਝ ਵੀ ਨਾ ਜਿੱਥੇ ਆਪਾਂ ਖੜੇ।
ਕੁਛ ਤਾਂ ਦੀਂਹਦੀ ਉਹ।
ਕੰਧ ਕੋਲੇ ਖੜੇ ਸੀ।
ਕੁਛ ਤਾਂ ਦੀਂਹਦਾ, ਇੱਟਾਂ ਦੀਂਹਦੀਆਂ ਨੇ। ਉਹਨਾਂ ਕੰਨੀ ਵੀ ਗੌਰ ਕਰਨੀ ਅਗਲੇ ਨੇ ਵੀ ਆਹ ਏਰੀਏ 'ਚ ਬਣਿਆ।
ਤੈਨੂੰ ਨਵੇਂ ਦੋ ਤਿੰਨ ਤਰੀਕੇ ਦੱਸਦਾ ਮੈਂ ਸ਼ਾਟ ਡਿਜ਼ਾਈਨ ਕਰਨ ਦੇ। ਤੂੰ ਜੇ ਨਾ ਉਹ ਤੋਂ ਵਧੀਆ ਡੀਓਪੀ ਕਰੇਗਾ ਤਾਂ ਵਧੀਆ।
ਓ ਬਾਈ।
ਕਰਕੇ ਪੁੱਤ ਸਹੀ ਤਰੀਕੇ ਨਾਲ।
ਮੈਡਮ, ਬਲੌਗ ਮੈਂ ਹੀ ਬਣਾਉਣਾ ਹੁਣ ਨਾਲੇ ਬਲੌਗ ਚੈੱਕ ਕਰ ਲਓ, ਮੈਂ ਕੁਝ ਵੀ ਨਹੀਂ ਦੇਖ ਰਿਹਾ, ਕੁਝ ਵੀ ਦੇਖਦਾ।
ਗੱਲ ਕਰ।
ਬਲੌਗ ਵੀ ਸਾਰਾ 13-14 ਮਿੰਟਾਂ ਦਾ ਪਾ ਰਿਹਾ, ਮੈਂ ਪਾਉਂਦੀ ਨਹੀਂ ਉਹ ਤੋਂ ਵੱਡਾ। ਮੈਂ ਐ ਨਹੀਂ ਵੀ ਕੈਮਰਾ ਲਾ ਕੇ ਧਰਤਾ ਵੀ ਤੁਸੀਂ ਬੋਲੀ ਗਏ।
ਆਪਾਂ ਕਿਸੇ ਇੱਕ
ਮੈਂ ਚਲਾਉਂਦੀ ਨਹੀਂ, ਮੈਂ ਚਲਾਉਂਦੀ ਨਹੀਂ ਕੈਮਰਾ, ਕਿਉਂਕਿ ਮੈਂ ਤਾਂ ਵੀਡੀਓ 'ਚ ਹੀ ਧਿਆਨ ਰਹਿੰਦਾ। ਮੈਡਮ, 13 ਮਿੰਟ ਦਾ ਬਲੌਗ ਮਸਾਂ ਕੱਢਦਾ, ਹੁਣ ਮੈਂ 4 ਮਿੰਟਾਂ ਦਾ ਕੱਢ ਲਿਆ, ਇਹੀ ਬਸ ਇਹੀ ਹੱਥ ਤੱਕ ਇਹੀ ਪੂਰਾ ਕਰੂ।
ਨਹੀਂ, ਮੈਂ ਤੈਨੂੰ ਗੱਲ ਕਰਦੀ, ਜਦੋਂ ਆਪਾਂ ਵਲੌਗ ਪਾਉਣਾ ਨਾ, ਉਹ ਤੋਂ ਪਹਿਲਾਂ ਆਪਾਂ ਸਾਰਾ ਵਲੌਗ ਚੈੱਕ ਕਰਨਾ। ਕਿਸੇ ਦੀ ਕੋਈ ਇੱਦਾਂ ਦੀ ਗੱਲ ਤਾਂ ਨਹੀਂ ਆਪਣੇ ਤੋਂ ਬੋਲੀ ਗਈ। ਹਮੇਸ਼ਾ ਉਹ ਚੀਜ਼ ਨੂੰ ਡਿਲੀਟ ਕਰ ਦੋ। ਮੈਂ ਉਹ ਤੇ ਚੀਜ਼ ਤੈਨੂੰ ਦੱਸ ਰਹੀ ਹਾਂ।
ਬਾਕੀ ਆਪਾਂ ਕਿਸੇ ਦੀ ਗੱਲ ਹੀ ਨਾ ਕਰੀਏ, ਵਧੀਆ ਰਹੂਗਾ, ਬੈਟਰ ਰਹੂਗਾ ਨਾ ਬਈ। ਸਹੀ ਗੱਲ ਹੈ ਨਾ?
ਨਹੀਂ ਹੁੰਦਾ, ਤੈਨੂੰ ਤੂੰ ਗੱਲ ਨਹੀਂ ਸਮਝਿਆ।
ਇਹ ਗੱਲ ਇਹ ਪਰ ਕੱਲੇ ਬੁੜੀ
ਆਪਾਂ ਇਹੋ ਜਿਹੇ ਮੂਡ 'ਚ ਬੈਠੇ ਹੁੰਦੇ ਆ ਨਾ ਪੁੱਤ, ਪਤਾ ਨਹੀਂ ਲੱਗਦਾ।
ਇਹ ਕੱਲੇ ਬੁੜੀ ਹੀ ਬੋਲਦਾ ਸੀ, ਬੁੜੀਆਂ ਦੀ ਗੱਲ ਨਹੀਂ ਵੱਜਦੀ। ਹੈਗੀ ਹੈ ਬਈ ਗੱਲ, ਇਹ ਜਨਾਨੀਆਂ ਪੱਕੀ ਗੱਲ ਆ।
ਯਾਰ, ਅਗਲੇ ਦੇ ਨਹੀਂ ਪਚਦੀ।
ਨਹੀਂ ਪਚਦੀ ਬਈ।
ਇਹ ਖਾਊਗਾ।
ਨਹੀਂ ਬਚਦੀ, ਸਾਡੇ ਤਾਂ ਜਮਾ ਨਹੀਂ ਬਚਦੀ।
ਇਹਦਾ ਬਖਸ਼ ਹੈਗੀ ਬੁੜੀਆਂ ਦੀ ਤਾਂ ਗੱਲ ਹੀ ਨਹੀਂ ਬਚਦੀ ਕੋਈ।
ਹੈ ਫਿਰ ਛਿੱਤਰ ਖਾਣ ਵਾਲੇ ਲੱਛਣ ਨੇ। ਬਾਰ-ਬਾਰ ਛੇੜਦਾ। ਵਗ ਜਾ ਓਏ ਭਰਾਵਾ, ਤੇਰੇ ਬਲੌਗ ਬਲੂਗ ਜੇ ਇੱਥੇ ਹੀ ਖਿੱਲਰ ਜਾਣਗੇ।
ਕੀ ਕਹਿੰਦਾ ਹੁਣ, ਲਾਉਣਾ ਸਾਨੂੰ?
ਕਿਹੜਾ ਲਾਈਏ, ਕਿਹੜਾ ਮੈਂ ਤਾਂ
ਰੌਲਾ ਜਿਹਾ ਘੱਟ ਨਹੀਂ ਗਿਆ।
ਟੀ-ਸ਼ਰਟ ਜੀ ਕਰ।
ਆ ਹੁੰਦੇ
ਇਹਦਾ ਮੈਂ ਉਹ ਇੰਦਾ ਮੈਂ ਮੁੜਕਾ ਪੂੰਝਣ ਵਾਸਤੇ ਰੱਖ ਸੀਨ ਕਰਨਾ ਸੀ ਇੱਕ, ਉਹ ਤਾਂ ਹੀ ਟੰਗੀ ਪਈ ਉਹ।
ਆ ਫਿਰਦੇ ਜਵਾਕ।
ਫਿਰ ਕੋਈ ਨਾਲ।
ਗਊਸ਼ਾਲਾ ਦਾ ਗੇਟ ਖੋਲਣ ਵਾਲਾ ਕੰਮ ਹੋ ਗਿਆ।
ਜਮਾ ਉਹਦੇ ਵਾਲੀ ਵਾਈਬ ਆਈ ਜਾਂਦੀ ਤੈਨੂੰ ਤਾਂ ਹਨਾ ਮਾਮਾ, ਡਾਕੂਆਂ ਦੇ ਮੁੰਡੇ ਚ ਨਹੀਂ ਛਾਤਰੀ ਲੈ ਕੇ ਆਉਂਦਾ, ਪੁਲਿਸ ਵਾਲਾ ਲੈ ਕੇ ਆਉਂਦਾ, ਉਹ ਵਾਈਬ ਜਾਈ ਜਾਂਦੀ ਤੈਨੂੰ ਤਾਂ ਹਨਾ। ਕਿਉਂ ਥਾਣੇਦਾਰ ਇੱਕ ਗੇੜਾ ਤਾਂ ਲਾਈ ਉਹਦੇ ਵਾਂਗੂ। ਹੈਂ।
ਮੋਟਰਸਾਈਕਲ ਲਿਆਵਾਂਗੇ।
ਇਹ ਲੈ।
ਆਇਆ।
ਉਹ ਤਾਂ ਮੈਨੂੰ ਬਿਠਾਉਣਾ।
ਹੁਣ ਮੈਂ ਤੁਹਾਡਾ ਸੀਨ ਦੱਸਦਾ, ਮੈਂ ਤਾਂ ਸਾਹਮਣੇ ਬਹਿ ਗਿਆ, ਤੁਸੀਂ ਦੇਖ ਲਓ।
ਹੂੰ।
ਸਰਪੰਚ ਜੀ, ਤੂੰ ਆ ਰਹੀ ਆ, ਇਹ ਤੈਨੂੰ ਦੇਖ ਕੇ
ਕਮੈਂਟ ਕਰਦਾ ਮੈਂ।
ਲੈ ਕੀ ਗੱਲ ਸਰਪੰਚ ਨਹੀਂ ਹੈ, ਬੜੀ ਨਿਖਰੀ ਫਿਰਦੀ ਹੈ, ਕਿੱਧਰੋਂ ਨਵੇਂ ਨਵੇਂ ਸੂਟ ਕੱਢੇ, ਕਿਤੇ ਜਾ ਰਹੀ ਹੈ? ਤੇ ਕੋਈ ਨਾ
ਕਾਨੂੰ, ਇਹ ਤਾਂ ਨਵਾਂ ਸਵਾਇਆ ਸੀ, ਗਰਮੀਆਂ ਨਹੀਂ ਆ ਗਈਆਂ ਤਾਂ ਸਵਾਇਆ ਸੀ।
ਨਹੀਂ ਕਹਿ ਕਿਤੇ ਜਾ ਰਹੀ ਹੈ?
ਨਾ ਨਾ।
ਹਾਂ, ਨਹੀਂ ਨਹੀਂ, ਸਰਪੰਚ ਵੀ ਨਹੀਂ ਦਿੰਦਾ, ਕੀ ਗੱਲ? ਦੇਖੋ ਸਰਪੰਚ ਮੇਰੇ ਨਾਲ ਤੁਰਦਾ ਵੀ ਕਿੱਥੇ ਆ। ਨਹੀਂ ਕੋਈ ਜਾ ਰਹੀ ਹੈ? ਕਹੇ ਹਾਂ ਜਾ ਰਹੀ ਸੀਗੀ, ਹਾਂ ਕੇ ਜਾ ਕੇ ਆਈ ਹਾਂ। ਅੱਛਾ ਸਰਪੰਚ ਦੀ ਵੀ ਤੇ ਉਹ
ਵੇ ਉਹ ਮੇਰੇ ਨਾਲ ਜੱਚਦਾ, ਉਹ ਤੁਰਦਾ ਮੇਰੇ ਨਾਲ?
ਤੁਰਦਾ ਕਿਤੇ ਉਹ ਮੇਰੇ ਨਾਲ।
ਉਹ ਤਾਂ ਮੇਰੇ ਨਾਲ ਗਿੰਡੇ ਟੱਪ ਕੇ ਰਾਜੀ ਨਹੀਂ।
ਠੀਕ ਹੈ, ਇਹ ਚੀਜ਼ ਫਿਰ ਉਹ ਕਹੂਗਾ ਸੂਟ ਬਾਹਲਾ ਸੋਹਣਾ ਲੱਗਦਾ। ਫਿਰ ਇਹ ਬਾਅਦ ਜਦੋਂ ਕੱਲੀ ਦੇ ਤੇਰੀ ਕੱਲੀ ਦਾ ਸੀਨ ਆਊਗਾ ਐਂਡ ਤੇ, ਫਿਰ ਤੂੰ ਪਤਾ ਕੀ ਕਹੇਂਗੀ? ਤੂੰ ਕਹੇਂਗੀ, ਵਾਕਈ ਸੂਟ ਇੰਨਾ ਸੋਹਣਾ ਲੱਗਦਾ ਹੈ। ਤੂੰ ਆਪਦੇ ਮਾਈਂਡ 'ਚ ਸੋਚੇਂਗੀ ਹਨਾ, ਸੂਟ ਬੜੇ ਤਾਰੀਫ ਕਰੀ ਜਾਂਦੇ ਆ।
ਵੀ ਹੁਣ ਸੱਚੀ ਸੱਚੀ ਜਾਂਦੇ ਨੇ। ਲੈ ਹੁਣ ਮੈਂਬਰ ਵੀ ਕਹਿ ਗਿਆ ਵੀ ਸਰਪੰਚ ਨੇ ਸੂਟ ਸੋਹਣਾ ਹੈ।
ਹਾਂ, ਮਗਰ ਇਹ ਹੈ ਕਿੱਥੋਂ ਆ ਸੂਟ? ਉਹਨੂੰ ਐ ਕਹੂੰਗੀ ਵੀ ਇੱਕ ਹੋਰ ਦੇ ਕੇ ਜਾਈਂ ਏਦਾਂ ਦਾ, ਹਨਾ।
ਹਾਂ, ਬਦਲਵੇਂ ਰੰਗ ਚ।
ਪਰ ਤੂੰ ਪੱਗ ਬੰਨਦਾ ਨਹੀਂ, ਮੈਂ ਐਂ ਕਹਿੰਦਾ ਹੁੰਦਾ ਨਾ। ਪਰ ਮੈਂ ਤੈਨੂੰ ਇੱਕ ਗੱਲ ਦੱਸਾਂ ਸਰਪੰਚ ਨੂੰ, ਆਹ ਰੰਗ ਸਰਪੰਚ ਨੂੰ ਪਸੰਦ ਤਾਂ ਨਹੀਂ, ਤੂੰ ਕਿਤੇ ਸਵਾ ਲਿਆ।
ਇਹਦੇ ਕੋਲ ਤਾਂ ਪੱਗ ਆ।
ਉਹ ਪੱਗ ਤਾਂ ਮਸਾਂ ਹੀ ਬੰਨਦਾ ਹੈ ਉਹ, ਕੰਜੂਸ ਹੈ ਨਾ।
ਬੇ ਉਹਨੇ ਕਾਹਨੂੰ ਸਮਾਇਆ, ਮੈਂ ਤਾਂ ਆਪ ਸਮਾਇਆ ਪੇਟੀ ਚੋਂ ਕੱਢ ਕੇ।
ਹੂੰ। ਅੱਛਾ, ਪਰ ਮੇਰੇ ਨਾਲੋਂ ਵੱਧ ਤੂੰ ਜਾਣਦੀ ਨਹੀਂ
ਕਿਹਨੂੰ?
ਸਰਪੰਚ ਨੂੰ।
ਅੱਛਾ, ਆਈ ਕਰਾਂਗੇ।
ਚੱਲ ਹਾਂ।
ਓਏ ਆਹ ਸੀਨ ਪਾਉਣਾ ਜਿਹੜਾ ਆਪਾਂ ਓਏ, ਉਹ ਸਰਪੰਚ ਨਾ ਮੱਘਰ ਨਾ ਉਹ ਟੇਲਰਨੀ ਕੋਲੇ ਬੈਠਾ ਹੁੰਦਾ ਹਨਾ, ਉਹ ਸੂਟ ਇਹਦੇ ਵਾਸਤੇ ਸਵਾਈ ਜਾਂਦਾ ਹੁੰਦਾ।
ਕੀ? ਹਾਂ ਹਾਂ
ਕੁਦਰਤੀ ਤੂੰ ਆ ਜਾਂਦਾ ਵੀ ਮੈਂ ਭਰਜਾਈ ਦਾ, ਉਹ ਯਾਰ ਤੇਰੇ ਵਾਲੀ ਮੈਂਬਰਨੀ ਦਾ ਉਹ ਲੈ ਕੇ ਗਿਆ ਸੂਟ, ਤੂੰ ਕਿਵੇਂ ਬੈਠਾ?
ਹਾਂ, ਸਰਪੰਚਣੀ ਦਾ।
ਉਹ ਕਹੂ ਮੈਂ ਵੀ ਇਹ ਉਹ ਦੂਜਾ ਉਹ ਕਹਿੰਦੇ
ਹਾਂ, ਅੱਛਾ ਹਾਂ। ਓਏ ਹਾਂ ਹਾਂ, ਉਹਨੂੰ ਬੁਲਾਈ ਫੋਨ ਕਰਕੇ ਸੀਨ ਉਹਦਾ।
ਕਿਹਨੂੰ ਨਾ ਹਜੇ ਨਹੀਂ, ਉਹ ਤਾਂ ਸੀਨ ਉਹ ਹੋ ਗਿਆ।
ਹੂੰ। ਕੀ ਹੋ ਗਿਆ?
ਕੁਛ ਨਹੀਂ ਤਾਂ ਪਾ ਦਿੰਦੇ ਸੀਨ ਬਾਬੇ, ਘੱਟੋ ਘੱਟ 2-2.5 ਮਿੰਟਾਂ ਦਾ ਸੀਨ ਬਣ ਜੂ।
ਚੱਲ ਪਹਿਲਾਂ ਆ ਕੱਢ।
ਮੈਂ ਸ਼ੱਕ ਦੀ ਤਹਿ ਚ ਆ ਜੂ ਫਿਰ ਕੰਮ।
ਆ ਤਾਂ ਕੱਢ ਤੂੰ।
ਚਲੋ ਚਲੋ ਜੀ, ਬਾਹਰ ਚ।
ਅੱਜ ਤਰੀਕ ਕਿੰਨੀ ਹੈ ਬਾਈ ਅੱਜ?
ਅੱਜ ਮੈਨੂੰ ਐ ਲੱਗਦਾ ਵੀ ਦਿਨ ਸ਼ਨੀਵਾਰ ਤੇ ਤਰੀਕ 22 ਹੋ ਗਈ।
ਤੇ 22 ਕੀ ਹੈ ਬਾਈ, ਅਪ੍ਰੈਲ?
ਨਹੀਂ ਸਰ।
ਮਾਰਚ ਹੈ। ਗਰਮੀ ਮੈਨੂੰ ਲੱਗਦਾ ਇਸ ਵਾਰ ਕਹਿੰਦੇ ਕੜਾਕੇ ਦੀ ਪੈਣ ਜਾ ਰਹੀ ਹੈ।
ਏਸੀ ਹੋਊਗੀ, ਪਿਲਕਰੇ ਉੱਠਣਗੇ।
ਤੇਰੀ
ਠੰਡ ਘੱਟ ਪਈ ਆ ਇਸ ਕਰਕੇ ਜ਼ਿਆਦਾ।
ਠੰਡ ਤਾਂ ਜਮੀ ਨਹੀਂ।
ਲੋ ਨਹੀਂ ਚੱਲੀ ਇਹਨੂੰ।
ਆਹ ਗਰਮੀ ਝੱਲੀ ਹੋਈ, ਸਹੀ ਗੱਲ, ਉਹ ਨਹੀਂ ਚੱਲੀ ਹੈਗੀ।
ਦੌਰਾ ਪੈਣਾ ਹੀ ਕਰਦੇ ਆ, ਸਿਰਾਂ ਤੇ ਏਸੀ ਲਵਾ ਦਾਂਗੇ, ਚਿੰਤਾ ਨਾ ਕਰੋ। ਕੰਮ ਕਰਨ ਵਾਲੇ ਬਣੋ ਆਹ।
ਟਾਰਾ ਟਾਰਾ ਰਾ ਰਾ ਰਾ, ਮੋਢੇ ਧਰ ਲਿਓ ਉਹਦੇ ਲੋਈ ਵਾਂਗ।
ਆ ਥੱਲੇ ਨਾਲ ਲਪੇਟ ਦੀ ਨਾਲੀ। ਸਰਚ ਵਾਲੀ ਮਾਤਾ ਦਾ।
ਬੂ ਉਹਦੀ ਸਾਲੀ ਕਿਵੇਂ ਘੜੀਸੀ ਜਾਂਦੀ ਸਰਪੰਚ ਨੂੰ, ਬੂਟ ਵੀ ਉਹਦੇ ਹੱਥ 'ਚ। ਹਾਏ, ਮੈਂ ਸਿੰਦਰ ਨੂੰ ਪੁੱਛ ਕੇ ਆਉਂਦੀ ਆ ਵੀ ਕੀ ਹੋ ਗਿਆ।
ਬੈਠੇ ਨਾ ਕਿ ਕੈਮਰੇ ਤਾਂ ਬੰਦ ਹੀ ਆ ਨਾ, ਇੱਧਰ ਜ਼ਿਕਰ ਤਾਂ ਕਰਨ ਦੀ ਲੋੜ
ਨਹੀਂ, ਕੈਮਰੇ ਤੇ ਗੱਲ ਕਰੋ ਨਾ, ਭੁੱਲ ਹੀ ਜਾਓ ਕੈਮਰੇ।
ਹਾਂ ਠੀਕ ਹੈ। ਤੇ ਇਹ ਬੈਠਾ ਚਾਹ ਫੜਾਈ ਹੈ ਨਾ, ਕਹਿ
ਇਹ ਉੱਠ ਕੇ ਭੱਜਣ ਲੱਗੂ।
ਲੈ ਮਗਰ
ਕਹਿ ਸਰਪੰਚ ਨਹੀਂ, ਮੈਂ ਤਾਂ ਕਹਿਣਾ ਤੂੰ ਇਹ ਸੂਟ ਹੀ ਨਾ ਲਾਈ।
ਹਾਏ ਦੱਸ ਕਮਲਾ, ਅਗੇ ਲਾਹੀ ਨਾ ਸੂਟ।
ਤੂੰ ਕਹ ਵੀ ਕਿਉਂ ਨਾ ਲਾ, ਹੁਣ ਮੈਂ ਨਹਾਉਣਾ
ਆ ਦੇਖ ਤੇ ਕਾਲਸ ਤਾਂ ਲੱਗ ਗਈ ਵੀ ਸਲਵਾਰ ਨੂੰ, ਚੁੱਲ੍ਹੇ ਮੂਹਰੇ ਬੈਠੀ ਸੀ। ਤੂੰ ਕਹਿੰਦਾ ਲਾਹੀ।
ਦੇਖਦਾ ਹਜੇ ਨਹੀਂ ਪਤਾ, ਨਹੀਂ ਤੜਕੇ ਪਾਵਾਂ, ਹੈਗਾ ਸੀਨ ਜ਼ਰੂਰ ਹੈ।
ਫਿਰ ਤਾਂ ਮੈਂ ਵਗ ਜਾਣਾ ਜੀ ਤੜਕੇ ਪਾਉਣ।
ਐ ਨਹੀਂ ਪਤਾ ਪੈ ਵੀ ਸਕਦਾ, ਤੜਕੇ ਤਾਂ ਪੱਕਾ ਹੀ ਹੈ ਜੇ ਹੁਣ ਨਾ ਪਿਆ। ਠੀਕ ਹੈ, ਸਮਝ ਗਿਆ ਮੇਰੀ ਗੱਲ?
ਹਾਂ, ਗਾਹਾਂ ਤਾਂ ਦੱਸ, ਚਾਹ ਤੇ ਕੀ ਗੱਲ ਹੋਈ ਯਾਰ ਤਾਂ।
ਵੀ ਮੰਨ ਲਾ ਇਹਨੂੰ ਤੂੰ ਸੂਟ ਬਾਰੇ ਤਾਰੀਫ ਕਰਨੀ ਨਾ, ਫਿਰ ਥੋੜਾ ਇਹਨੂੰ ਕਹਿ ਕਹਿ ਸਰਪੰਚ ਨੇ ਤੂੰ ਕਹਿੰਦੀ ਸੀ ਨਾ ਇੱਕ ਹੋਰ ਲਈ, ਕਹਿ ਅੱਜ ਹੀ ਨਹੀਂ ਕਿਹਾ।
ਕਹਿਣਾ ਹਲੇ ਨੇ ਆਪ ਕੱਲੀ ਨੇ ਕਿਹਾ ਸੀ।
ਉਹ ਤਾਂ ਮੈਂ ਕੱਲੀ ਨੇ ਕਿਹਾ ਆਪਦੇ ਮਨ 'ਚ।
ਕਹਿ ਮੈਂ ਜਾਨਾ ਮੰਡੀ।
ਮੈਂਬਰ ਨੇ ਇੱਕ ਹੋਰ ਮੈਂਬਰ ਕਹਿੰਦੀ ਮੈਂ ਮਗਰ ਤੈਨੂੰ ਹੋਰ ਗੱਲ ਕਹਾਂ, ਇਹਦੇ ਨਾਲ ਦਾ ਨਾ ਮੈਨੂੰ ਤੇ ਬਦਾਮੀ ਰੰਗ ਚ ਲਿਆ ਕੇ ਦੇ, ਕੁੜਤੀ ਲਿਆ ਕੇ ਦੇ ਚੰਗਾ।
ਹੈਗਾ ਤੇਰੇ ਕੋਲ ਬਦਾਮੀ? ਹਾਂ ਬਸ ਲੈ ਅੱਜ ਹੀ, ਮਤਲਬ ਉਹ ਤਾਂ ਮੈਂ ਮੰਡੀ ਜਾਣਾ ਸੀ ਕੱਲ, ਪਰ ਹੁਣ ਮੈਂ ਅੱਜ ਹੀ ਜਾਊਂਗਾ।
ਤੂੰ ਬਦਾਮੀ ਕੁੜਤੀ ਲੈ ਦੀ, ਗੁਲਾਬੀ ਰੰਗ ਦੀ ਲੈਸ ਲਾ ਕੇ।
ਤੇ ਫਿਰ ਇਹਦੇ ਬਾਅਦ ਥੋੜੇ ਟਾਈਮ ਬਾਅਦ ਨਾ ਜਦੋਂ ਇਹ ਵਗ ਗਿਆ, ਤੂੰ ਉੱਥੇ ਬੈਠੀ ਆ ਬਈ ਵਿੱਚਾਂ ਤੂੰ।
ਕੁੜਤੀ ਹੈਗੀ, ਉਹ ਮੈਂ ਆਹੀ ਸਲਵਾਰ ਆਹੀ ਚੁੰਨੀ ਆ।
ਹੈਲੋ। ਵਿੱਚਾਂ ਤੂੰ ਉਹ ਮੰਜੇ ਤੇ ਬਹਿ ਜਾ।
ਹਾਂ, ਲੈਸ ਮੈਂ ਸਰਪੰਚ ਤੋਂ ਬਦਾਮੀ ਰੰਗ ਦੀ ਲੈ ਕੇ ਆਈ ਚੰਗਾ।
ਹਲੇ ਤਾਂ ਕਲੇਸ਼ ਪਵਾ ਲਾ ਤੂੰ ਆਪਣਾ।
ਹੈਂ?
ਭਾਂਡਾ ਨਾ ਭੰਨ ਹਲੇ।
ਨਹੀਂ, ਭਾਂਡਾ ਮੈਂ ਕਦੋਂ ਭਾਂਡਾ?
ਹਾਂ।
ਹਜੇ ਤਾਂ ਚੱਲਣ ਦੇ ਆਹ ਕੰਮ।
ਚੱਲਣ ਦੇ, ਆਪਣਾ ਕਲੇਸ਼ ਵੀ ਪਵਾ, ਸ਼ੱਕ ਦੇ ਧਾਰੇ 'ਚ ਹੀ ਰਹਿਣ ਦੇ ਹਲੇ।
ਚਲੋ ਮੰਜਾ ਉਹਨਾਂ ਨੂੰ ਖਿੱਚ ਕੇ ਵਿਹਲੀ ਬੈਠੀ ਆ, ਐਕਟੀਵਿਟੀ ਚਲੋ।
ਇਹ ਵੱਡੇ ਸੈੱਟ ਵਾਲਾ ਵਾਂਗੂ ਤੁਸੀਂ ਫਰੇਮ 'ਚ ਹੈਗੇ ਹੋ। ਨਾ ਪੈਣਾ ਨਹੀਂ।
ਪੈਣਾ ਨਹੀਂ, ਮਤਲਬ ਐਕਟੀਵਿਟੀ 'ਚ ਰਹਿਣਾ, ਫੇਸ ਦਿਸਣਾ ਚਾਹੀਦਾ ਤੁਹਾਡਾ।
ਹੂੰ ਅੱਛਾ, ਕਿੱਥੇ ਜੇ ਖਤਮ ਕਰਨੀ ਹੈ ਗੱਲ?
ਚਾਹ ਲੈ ਕੇ ਬਾਈਟ ਚਾਹ ਲੈ ਕੇ ਆਈ, ਚਾਹ ਦਿੱਤੀ ਦੂ ਆਹ ਡਾਇਲੋਗ ਚੱਲੇ ਨਾ, ਮੈਂ ਅੱਜ ਹੀ ਚੱਲਿਆ ਫਲਾਣਾ ਟਾਈਮ ਕਾ ਜੇ ਉਹ। ਜਦੋਂ ਇਹ ਚੀਜ਼ਾਂ ਕਹਿ ਕੇ ਆਣਾ ਥੋੜਾ ਜਿਹਾ ਇੱਥੇ ਆ ਜੀ ਤੇ ਕਹਿੰਦੇ ਕਹਿੰਦੇ ਦੀ ਇਹ ਸੂਟ ਤੁਹਾਨੂੰ ਇਹਨਾਂ ਇਹਨੇ ਲੈ ਕੇ ਦਿੱਤਾ, ਕੀ ਕਹੇਗੀ, ਕੀ ਕਹੋਗੇ ਤੁਹਾਨੂੰ? ਇਹ ਭਾਈ ਬੰਦੇ ਨੇ, ਇਹ ਭਾਈ ਨੇ ਲੈ ਕੇ ਦਿੱਤਾ। ਹਾਂ, ਤੂੰ ਕਹਦੇ ਤੂੰ ਇੱਥੇ ਕੀ ਕਹੇ? ਤੈਨੂੰ ਕਹਿੰਦਾ ਨਹੀਂ ਨਹੀਂ।
ਤੈਨੂੰ ਪਤਾ ਉਹ ਪਹਿਲਾਂ ਵਾਲੇ ਸੀਨ ਚ ਅੰਕਲ ਕਹੀ ਜਾਂਦੀ ਸੀ।
ਕਿਹੜੇ? ਮੈਨੂੰ ਪਤਾ ਹੈ ਤਾਂ।
ਗਲਤ ਆ, ਉਹ ਚੇਂਜ ਨਹੀਂ ਕਰਾ ਸਕੇ ਤੂੰ?
ਉਹ ਤਾਂ ਮੌਕੇ ਤੇ ਹਾਂ।
ਹਾਂ, ਤੈਨੂੰ ਵੀ ਨਹੀਂ ਪਤਾ ਲੱਗਿਆ? ਤੇਰੇ ਸਾਹਮਣੇ ਤਾਂ ਕਹੀ ਜਾਂਦੀ ਸੀ।
ਉਦੋਂ ਮੌਕੇ ਫਲੋ 'ਚ ਕਈ ਵਾਰੀ ਨਹੀਂ ਪਤਾ ਲੱਗਦਾ, ਮੈਨੂੰ ਵੀ ਨਹੀਂ ਪਤਾ ਲੱਗਿਆ। ਸਮਝ ਗਈ? ਜਦੋਂ ਇਹ ਗੈਪ ਹੋ ਗਿਆ, ਇਹ ਤੋਂ ਬਾਅਦ ਤੂੰ ਆਉਣਾ ਕਿ ਸੂਟ ਉਹਨੇ ਲੈ ਕੇ ਦਿੱਤਾ, ਤੂੰ ਇੱਥੇ ਜਵਾਬ ਦੇ ਦੇ।
ਕਾਹਨੂੰ ਲੈ ਕੇ ਦਿੱਤਾ? ਉਹ ਤਾਂ ਮੈਂ ਵਿੱਕੀ ਦੀ ਬਟਨ ਸੀਣਾ ਨਹੀਂ ਲੈ ਕੇ ਆਈ ਸੀ।
ਉਹ ਫੜਾ ਹਾਂ, ਨਹੀਂ ਤੁਸੀਂ ਕਹਿ ਰਹੇ ਸੀ ਇੱਕ ਹੋਰ ਲੈ ਦੇ ਇਹਦੇ ਨਾਲ ਦਾ।
ਉਹ ਤਾਂ ਫੜ ਕੇ ਲੈ ਕੇ ਆਇਆ ਸੀ। ਨਹੀਂ, ਉਹ ਤਾਂ ਮੈਂ ਤਾਂ ਇਹਨੂੰ ਕਹਿੰਦੀ ਪਈ ਸੀ ਵੀ ਇਹ ਸ਼ਹਿਰ ਜਾਂਦਾ ਰਹਿੰਦਾ।
ਹਾਂ।
ਮੈਂ ਇਹਨੂੰ ਕਿਹਾ ਸੀ ਵੀ ਕਿੱਥੇ, ਉਹਨੇ ਤਾਂ ਕਦੋਂ ਲਿਆ ਕੇ ਦੇਣੀ ਆ ਮੈਨੂੰ। ਤੇਰੇ ਜੀਜੇ ਨੇ।
ਹੋਰ ਉਹ ਕਿੱਥੇ ਸੁਣਦਾ ਹੁਣ, ਉਹ ਲੈ ਕੇ
ਤੇਰੇ ਜੀਜੇ ਨੇ ਤਾਂ ਮੈਨੂੰ ਕੁੜਤੀ ਲਿਆ ਕੇ ਨਹੀਂ ਦੇਣੀ। ਇਹਨੂੰ ਤਾਂ ਕਿਹਾ ਵੀ ਚੱਲ ਤੂੰ ਲੰਘਦਾ ਵੜਦਾ ਉੱਥੋਂ ਫੜ ਲਈ।
ਚਲੋ ਰੈਡੀ ਕਰੋ ਸਟਾਰਟ।
ਮੈਂ ਕੀ ਕਹਿ ਕੇ ਜਾਣਾ ਕੱਲਾ ਇੱਥੇ ਸੂਟ ਦੀ ਗੱਲ ਹੀ ਹੈ ਬਸ।
ਹੋਰ ਤਾਂ ਹੁਣ ਕੀ ਕਹਿ ਕੇ ਜਾਣਾ?
ਕਿਹੜਾ ਇਹਨਾਂ ਨੂੰ ਮੈਂ ਕਿਉਂ ਜਿਹਾ ਦੇਤਾ ਚਲਾਉਣ ਵਾਸਤੇ ਯਾਰ?
ਹੈ? ਕੀ ਚਲਾਉਣ ਵਾਸਤੇ?
ਕਿਉਂ ਦੇਤਾ ਕਿਹੜਾ ਚਲਾਉਣ ਵਾਸਤੇ ਸੀ?
ਚੱਲ ਅੱਛਾ ਫਿਰ ਐਂ ਦੱਸ।
ਵੀ ਮਤਲਬ ਜਮਾ ਡਾਇਰੈਕਟ ਬੋਲਣਾ ਨਹੀਂ, ਇਹਨੂੰ ਪਤਾ ਨਹੀਂ ਕੁਛ ਵੀ ਕੀ ਚਾਹੁੰਦਾ ਹੈ, ਤੈਨੂੰ ਪਤਾ ਹੈ।
ਹੂੰ, ਇਹ ਤੋਂ ਪਤਾ ਕਿਹਨੂੰ। ਠੀਕ ਹੈ ਚਲੋ।
ਚੱਲ ਲਿਆ ਬਈ, ਚਾਹ ਲਿਆ ਉਧਰੋਂ, ਚਾਹ ਲਿਆ। ਇਹਨੂੰ ਪੁੱਛ ਦੇ ਕੇ ਚੱਲ ਫਿਰ ਕਰ।
ਆ ਬਾਈਟ ਚੱਲੂਗੀ।
ਇਹਨਾਂ ਨੂੰ, ਇਹਨਾਂ ਨੂੰ।
ਉਹ ਭੈਣ ਦਾ ਲੱਕੜ ਫੋਨ ਤੇ ਲੱਗਿਆ ਪਿਆ, ਕੰਮ ਕੀ ਆ ਉਹਦਾ?
ਐ
ਆਪ ਭੈਣ ਦਾ ਫੋਨ ਤੇ ਲੱਗਿਆ ਪਿਆ। ਓਏ ਆ ਦੇਖ ਖੜੇ।